ਪੰਜਾਬੀ ਦੀ ਗਾਇਕੀ ਦੇ ਪਿਛੋਕੜ ਤੇ ਨਜ਼ਰ ਮਾਰੀਏ ਤਾਂ ਬਹੁਤ ਸਾਰੇ ਅਜਿਹੇ ਸਾਹਿਤਕਾਰ ਨੇ, ਗੀਤਕਾਰ ਨੇ ਔਰ ਬਹੁਤ ਸਾਰੇ ਅਜਿਹੇ ਸਿੰਗਰ ਨੇ ਜਿਨ੍ਹਾਂ ਦੇ ਗੀਤਾਂ ਨੂੰ ਅੱਜ ਵੀ ਜਦੋਂ ਸੁਣਦੇ ਹਾਂ ਤਾਂ ਸੱਚਮੁੱਚ ਆਨੰਦ ਆ ਜਾਂਦਾ ਹੈ ਔਰ ਅੱਜ ਵੀ ਬਹੁਤ ਸਾਰੀਆਂ ਗੱਡੀਆਂ ਦੇ ਵਿੱਚ, ਕਾਰਾਂ ਦੇ ਵਿੱਚ ਇਹਨਾਂ ਦੀਆਂ ਆਵਾਜ਼ਾਂ ਸਿਫਤ ਦਾ ਕਾਰਨ ਬਣਦੀਆਂ ਨੇ। ਅੱਜ ਗੱਲ ਕਰਾਂਗੇ ਇੱਕ ਅਜਿਹੀ ਆਵਾਜ਼ ਦੀ ਜਿਨ੍ਹਾਂ ਦੇ ਗੀਤ ਨੂੰ ਬੇਸ਼ੱਕ ਉਸ ਵੇਲੇ ਦੇ ਲੋਕ ਜਾਂ ਅੱਜ ਦੀ ਨੌਜਵਾਨ ਪੀੜ੍ਹੀ ਉਨੀ ਹੀ ਸ਼ਿੱਦਤ ਨਾਲ ਸੁਣਦੀ ਹੈ, ਲੱਕ ਹਿੱਲੇ ਮਜਾਜਣ ਜਾਂਦੀ ਦਾ, ਜਾਂ ਫਿਰ ਆ ਗਿਆ ਵਣਜਾਰਾ ਨੀ ਚੜਾ ਲਾ ਭਾਬੀ ਚੂੜੀਆਂ, ਮੈਂ ਵੀ ਜੱਟ ਲੁਧਿਆਣੇ ਦਾ ਔਰ ਮੋਟਰ ਮਿੱਤਰਾਂ ਦੀ। ਦੋਸਤੋ, ਇਹ ਉਹ ਗੀਤ ਨੇ ਜਿਨ੍ਹਾਂ ਗੀਤਾਂ ਨੂੰ ਤੁਸੀਂ ਬੇਹੱਦ ਇੱਜ਼ਤ ਸਨਮਾਨ ਦਿੱਤਾ ਹੈ ਔਰ ਇਸ ਗੀਤ ਨੂੰ ਆਵਾਜ਼ ਦੇਣ ਵਾਲੀ ਸ਼ਖਸੀਅਤ ਹੈ ਹਰਚਰਨ ਗਰੇਵਾਲ। ਹਰਚਰਨ ਗਰੇਵਾਲ ਜੀ ਇੱਕ ਅਜਿਹਾ ਨਾਮ ਹੈ ਜਿਨ੍ਹਾਂ ਦੇ ਗੀਤਾਂ ਨੂੰ ਜਿੰਨਾ ਵੀ ਸੁਣੀ ਜਾਈਏ ਓਨਾ ਹੀ ਘੱਟ ਲੱਗਦਾ ਹੈ। ਅੱਜ ਉਹਨਾਂ ਦੀ ਜੀਵਨੀ ਨੂੰ ਲੈ ਕੇ ਆਪਾਂ ਗੱਲਬਾਤ ਕਰਾਂਗੇ। ਹਰਚਰਨ ਗਰੇਵਾਲ ਜੀ ਇੱਕ ਪੰਜਾਬੀ ਦੇ ਉੱਘੇ ਗਾਇਕ ਔਰ ਆਪਣੇ ਸੋਲੋ ਅਤੇ ਦੋਗਾਣਿਆਂ ਗੀਤਾਂ ਲਈ ਜਾਣਿਆ ਜਾਂਦਾ ਹੈ ਇਹ ਨਾਮ, ਜਿਨ੍ਹਾਂ ਦੇ ਵਿੱਚ ਤੋਤਾ ਪੀ ਗਿਆ ਬੁੱਲਾਂ ਦੀ ਲਾਲੀ ਅਤੇ ਦੋਗਾਣਿਆਂ ਦੇ ਵਿੱਚ ਸੁਰਿੰਦਰ ਕੌਰ ਦੇ ਨਾਲ ਗਾਏ ਮੈਂ ਵੀ ਜੱਟ ਲੁਧਿਆਣੇ ਦਾ ਜਾਂ ਫਿਰ ਲੱਕ ਹਿੱਲੇ ਮਜਾਜਣ ਜਾਂਦੀ ਦਾ। ਇੱਕ ਗੀਤ ਬੜਾ ਮਕਬੂਲ ਹੋਇਆ ਸੀ, ਅੱਧੀ ਰਾਤ ਤੱਕ ਮੈਂ ਪੜ੍ਹਦੀ ਵੇ ਤੈਨੂੰ ਚਿੱਠੀਆਂ ਲਿਖਣ ਦੀ ਮਾਰੀ, ਜਾਂ ਫਿਰ ਬਹੁਤਾ ਹੌਲੀ ਤੋਰ ਮਿੱਤਰਾ। ਇਹ ਗੀਤ ਇਹਨਾਂ ਨੇ ਸੀਮਾ ਗਾਇਕਾ ਦੇ ਨਾਲ ਗਾਇਆ। ਮਿੱਤਰਾਂ ਦੇ ਟਿਊਬਵੈੱਲ ਤੇ ਲੀੜੇ ਧੋਣ ਦੇ ਬਹਾਨੇ ਆ ਜਾ ਅਤੇ ਨਰਿੰਦਰ ਬੀਬਾ ਨਾਲ ਇਸ ਗੀਤ ਨੂੰ ਬਹੁਤ ਖੂਬਸੂਰਤ ਮਾਣ ਤੇ ਸਤਿਕਾਰ ਮਿਲਿਆ। ਊੜਾ ਆੜਾ ਈੜੀ ਤੇ ਹੋਰ ਬਹੁਤ ਸਾਰੇ ਗੀਤ ਨੇ ਜਿਹੜੇ ਇਹਨਾਂ ਨੇ ਗਾਏ ਨੇ। ਲੱਕ ਹਿੱਲੇ ਮਜਾਜਣ ਜਾਂਦੀ ਦਾ ਇੰਦਰਜੀਤ ਹਸਨਪੁਰੀ ਨੇ ਲਿਖਿਆ ਹੈ ਅਤੇ ਇਹ ਗੀਤ ਉੱਨੀ ਸੌ ਅਠਾਹਠ ਦੇ ਵਿੱਚ ਰਿਕਾਰਡ ਹੋਇਆ ਸੀ। ਸੁਰਿੰਦਰ ਕੌਰ, ਸੁਰਿੰਦਰ ਸੀਮਾ ਅਤੇ ਨਰਿੰਦਰ ਬੀਬਾ ਜੀ ਤੋਂ ਇਲਾਵਾ ਇਹਨਾਂ ਨੇ ਸਵਰਨਲਤਾ ਅਤੇ ਰਾਜਿੰਦਰ ਰਾਜਨ ਨਾਲ ਵੀ ਇਸ ਗੀਤ ਨੂੰ ਗਾਇਆ। ਪੰਜਾਬ ਦੇ ਕਈ ਗਾਇਕ ਪਹਿਲਾਂ ਪਹਿਲਾਂ ਸਾਜ਼ਿੰਦਿਆਂ ਵੱਲੋਂ ਗਰੇਵਾਲ ਜੀ ਦੇ ਨਾਲ ਸਟੇਜਾਂ ਤੇ ਜਾਂਦੇ ਰਹਿੰਦੇ ਸਨ ਅਤੇ ਜਿਨ੍ਹਾਂ ਦੇ ਵਿੱਚ ਕੁਲਦੀਪ ਮਾਣਕ ਦਾ ਵੀ ਨਾਮ ਸ਼ਾਮਲ ਹੈ। ਜਿਨ੍ਹਾਂ ਕਲਾਕਾਰਾਂ ਨੂੰ ਆਪਾਂ ਅੱਜ ਸੁਣਦੇ ਹਾਂ, ਜੋ ਕਲਾਕਾਰ ਕਲਾ ਦੇ ਖੇਤਰ ਵਿੱਚ ਨਾਮ ਤੇ ਮਾਣ ਖੱਟ ਕੇ ਇਸ ਦੁਨੀਆ ਤੋਂ ਜਾ ਚੁੱਕੇ ਨੇ, ਉਹ ਵੀ ਕਈ ਵਾਰ ਸਾਜ਼ਿੰਦਿਆਂ ਦੇ ਤੌਰ ਤੇ ਜਾਂ ਬੈਕ ਸਟੇਜ ਦੇ ਤੌਰ ਤੇ ਇਹਨਾਂ ਨਾਲ ਜਾਇਆ ਕਰਦੇ ਸਨ। ਦੋਸਤੋ, ਇਹਨਾਂ ਦੀ ਗਾਇਕੀ ਦੀ ਜੇ ਗੱਲ ਕਰੀਏ ਤੇ ਗਰੇਵਾਲ ਦਾ ਜਨਮ ਜਿਹੜਾ ਉੱਨੀ ਸੌ ਚੌਂਤੀ ਪੈਂਤੀ ਵਿੱਚ ਲਾਇਲਪੁਰ ਦੇ ਪਿੰਡ ਜੋਧਾ ਮਨਸੂਰਾ ਜੋ ਕਿ ਬਰਤਾਨਵੀ ਪੰਜਾਬ ਦੇ ਵਿੱਚ ਹੋਇਆ। ਉੱਨੀ ਸੌ ਸੰਤਾਲੀ ਜਦੋਂ ਦੇਸ਼ ਦੀ ਵੰਡ ਹੋਈ ਤੇ ਇਹ ਵੀ ਆਪਣੇ ਬਜ਼ੁਰਗਾਂ ਦੇ ਨਾਲ ਲੁਧਿਆਣੇ ਦੇ ਪਿੰਡ ਆ ਵਸਿਆ। ਉਹਨਾਂ ਪਿੰਡਾਂ ਦਾ ਨਾਮ ਜੋਧਾ ਮਨਸੂਰ ਰੱਖ ਲਿਆ। ਗਰੇਵਾਲ ਨੇ ਆਪਣੇ ਕਾਲਜ ਵੇਲੇ ਵੀ ਕਦੇ ਗਾਇਆ ਹੀ ਨਹੀਂ ਸੀ। ਫਿਰ ਉਹ ਲਾਲ ਚੰਦ ਯਮਲਾ ਜੱਟ ਨੂੰ ਗਾਉਣਾ ਸੁਣ ਕੇ ਗਾਉਣ ਲੱਗ ਪਿਆ। ਔਰ ਦੋਸਤੋ, ਵੱਡੀ ਗੱਲ ਇਹ ਹੈ ਕਿ ਜਸਵੰਤ ਭਮਰਾ ਤੋਂ ਸੰਗੀਤ ਦੀ ਸਿੱਖਿਆ ਲਈ ਹੈ। ਪਹਿਲਾਂ ਪਹਿਲ ਉਹਨਾਂ ਨੇ ਇਕੱਲੇ ਹੀ ਗਾਇਆ ਤੇ ਬਾਅਦ ਵਿੱਚ ਸੁਰਿੰਦਰ ਕੌਰ, ਸੀਮਾ, ਨਰਿੰਦਰ ਬੀਬਾ, ਸਵਰਨ ਲਤਾ, ਇਹਨਾਂ ਦੋ ਗਾਣਿਆਂ ਦੇ ਵਿੱਚ ਇਹਨਾਂ ਨੂੰ ਆਪਣਾ ਸਾਥੀ ਬਣਾਇਆ। ਹਰਚਰਨ ਗਰੇਵਾਲ ਪੰਜਾਬੀ ਗਾਇਕੀ ਦਾ ਥੰਮ। ਔਰ ਦੋਸਤੋ, ਮੈਨੂੰ ਦੱਸ ਕੇ ਬੜਾ ਦੁੱਖ ਲੱਗਦਾ ਹੈ ਕਿ ਛੇ ਮਈ ਉੱਨੀ ਸੌ ਨੱਬੇ, ਯਾਨੀ ਕਿ ਮਹਿਜ਼ ਪਚਵੰਜਾ ਸਾਲਾਂ ਦੀ ਉਮਰ ਦੇ ਵਿੱਚ ਹੀ ਆਪ ਜੀ ਨੂੰ ਇਸ ਦੁਨੀਆ ਤੋਂ ਸਰੀਰਕ ਤੌਰ ਤੇ ਜਾਣਾ ਪਿਆ। ਅੱਜ ਜਦੋਂ ਮੈਂ ਐਪੀਸੋਡ ਕਰ ਰਿਹਾ ਸੀ ਤਾਂ ਦੋਸਤੋ, ਇਹਨਾਂ ਦਾ ਗੀਤ ਜਿਹੜਾ ਹੈ ਜਿਵੇਂ ਲੱਕ ਹਿੱਲੇ ਮਜਾਜਣ ਜਾਂਦੀ ਦਾ, ਬੜਾ ਪਿਆਰਾ ਗੀਤ ਹੈ। ਅੱਧੀ ਰਾਤ ਤੱਕ ਮੈਂ ਪੜ੍ਹਦੀ ਵੇ ਤੈਨੂੰ ਚਿੱਠੀਆਂ ਲਿਖਣ ਦੀ ਮਾਰੀ। ਹੁਣ ਚਿੱਠੀ ਦਾ ਯੁੱਗ ਹੀ ਖਤਮ ਹੋ ਗਿਆ। ਹੁਣ ਦੇਖੋ ਕਿਸ ਕਿਸ ਤਰ੍ਹਾਂ ਦਾ ਟੈਕਨੀਕਲੀ ਤੌਰ ਤੇ ਆਪਾਂ ਸਾਊਂਡ ਹੋ ਗਏ ਆ, ਲੇਕਿਨ ਉਸ ਵੇਲੇ ਚਿੱਠੀ ਲਿਖਣ ਦਾ ਇੱਕ ਕਰੇਜ਼ ਹੁੰਦਾ ਸੀਗਾ, ਇੱਕ ਟਾਈਮ ਕੱਢਿਆ ਜਾਂਦਾ ਸੀ, ਗੱਲਾਂ ਇਕੱਠੀਆਂ ਕੀਤੀਆਂ ਜਾਂਦੀਆਂ ਸੀ, ਤਦ ਜਾ ਕੇ ਜਿਹੜੀ ਚਿੱਠੀ ਹੈ ਉਹ ਲਿਖੀ ਜਾਂਦੀ ਸੀ। ਔਰ ਫਿਰ ਜਦੋਂ ਚਿੱਠੀ ਆਉਣੀ, ਪਹਿਲਾਂ ਤਾਂ ਲਿਖਣ ਦੀ ਕਿਉਰਿਓਸਿਟੀ ਹੋਣੀ, ਫਿਰ ਚਿੱਠੀ ਆਉਣ ਦੀ ਜਿਹੜੀ ਉਡੀਕ ਹੈ ਉਹ ਵੀ ਸਾਨੂੰ ਬਰਕਰਾਰ ਰਹਿਣੀ। ਔਰ ਜਦੋਂ ਕਿ ਦੁਪਹਿਰ ਦਾ ਵੇਲਾ ਹੁੰਦਾ ਸੀ, ਪਤਾ ਲੱਗਦਾ ਸੀਗਾ ਕਿ ਡਾਕੀਆ ਗਲੀ ਦੇ ਵਿੱਚ ਡਾਕ ਵੰਡ ਰਿਹਾ ਹੈ ਤੇ ਆਪਣੀ ਚਿੱਠੀ ਦਾ ਇੰਤਜ਼ਾਰ ਕਰਦਿਆਂ ਉਹ ਕਈ ਵਾਰ ਘਰ ਦੇ ਦਰਵਾਜ਼ੇ ਚੋਂ ਬਾਹਰ ਵੀ ਆ ਜਾਂਦੀ ਸੀ। ਇਸੇ ਕਰਕੇ ਅੱਧੀ ਰਾਤ ਤੱਕ ਮੈਂ ਪੜ੍ਹਦੀ ਵੀ ਤੈਨੂੰ ਚਿੱਠੀਆਂ ਲਿਖਣ ਦੀ ਮਾਰੀ। ਔਰ ਦੋਸਤੋ, ਇਹ ਗਾਣਾ ਕਿੰਨਾ ਵਧੀਆ, ਨੀ ਮੈਂ ਜੱਟ ਲੁਧਿਆਣੇ ਦਾ, ਮੈਂ ਵੀ ਕੁੜੀ ਹਾਂ, ਕੁਛ ਇਹੋ ਜਿਹਾ ਸੀ ਮੈਂ ਭੁੱਲ ਗਿਆ ਹਾਂ, ਲੇਕਿਨ ਮੈਂ ਜੱਟ ਲੁਧਿਆਣੇ ਦਾ ਇਹਨਾਂ ਦਾ ਟਾਈਟਲ Song ਸੀ ਜਿਹੜਾ ਆਪਣੇ ਆਪ ਵਿੱਚ ਬਾ ਕਮਾਲ ਸੀ। ਸੋ ਨਰਿੰਦਰ ਬੀਬਾ ਜੀ ਨੇ ਵੀ ਹਰਚਰਨ ਗਰੇਵਾਲ ਜੀ ਦਾ ਬਾਖੂਬੀ ਸਾਥ ਦਿੱਤਾ ਹੈ, ਸੁਰਿੰਦਰ ਕੌਰ ਜੀ ਨੇ ਵੀ ਸਾਥ ਦਿੱਤਾ ਹੈ, ਲੇਕਿਨ ਉਸ ਵੇਲਾ ਸਾਜ਼ਿੰਦੇ ਬਹੁਤ ਘੱਟ ਹੋਇਆ ਕਰਦੇ ਸਨ। ਔਰ ਤੁਸੀਂ ਦੇਖੋ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਮੈਂ ਹਰ ਇੱਕ ਐਪੀਸੋਡ ਦੇ ਵਿੱਚ ਗੱਲ ਕਰਦਾ ਹੁੰਦਾ ਕਿ ਅੱਜ ਦੇ ਜ਼ਮਾਨੇ ਵਿੱਚ ਸਾਜ਼ਿੰਦਿਆਂ ਦੇ ਨਾਲ ਤੇ ਸਾਊਂਡ ਦੇ ਨਾਲ ਬੱਸਾਂ ਭਰੀਆਂ ਹੀ ਆਉਂਦੀਆਂ ਨੇ। ਉਸ ਵੇਲਾ ਜ਼ਿਆਦਾ ਨਹੀਂ ਸੀਗਾ। ਉਸ ਵੇਲੇ ਤੁੰਬੀ ਹੁੰਦੀ ਸੀ, ਢੋਲਕ, ਹਾਰਮੋਨੀਅਮ, ਅਲਗੋਜੇ, ਇਹਨਾਂ ਵਿੱਚੋਂ ਮਤਲਬ ਕਈ ਵਾਰੀ ਕੋਈ ਨਾ ਕੋਈ ਸਾਜ਼ ਨੂੰ ਛੱਡ ਵੀ ਦਿੰਦੇ ਸੀ, ਮਤਲਬ ਚਾਰ ਤੋਂ ਵੱਧ ਜਿਹੜੇ ਇਹਨਾਂ ਦੇ ਨਾਲ ਸਾਜ਼ਿੰਦੇ ਨਹੀਂ ਹੋਇਆ ਕਰਦੇ ਸਨ। ਅੱਜ ਸਾਊਂਡ ਦੀਆਂ ਬੱਸਾਂ ਭਰੀਆਂ ਆਉਂਦੀਆਂ ਨੇ, ਲੇਕਿਨ ਗਾਇਕੀ ਕਿਸੇ ਦੀ ਵੀ ਸਮਝ ਨਹੀਂ ਲੱਗਦੀ। ਲੇਕਿਨ ਉਸ ਵੇਲੇ ਦੇ ਗਾਏ ਹੋਏ ਗੀਤ ਅੱਜ ਵੀ ਅੱਜ ਵੀ ਅਸੀਂ ਸਫ਼ਰ ਦੇ ਦੌਰਾਨ ਜਦੋਂ ਸੁਣਦੇ ਹਾਂ ਤੇ ਸਾਨੂੰ ਆਨੰਦ ਵੱਜਦਾ। ਸੋ ਹਰਚਰਨ ਗਰੇਵਾਲ ਜੀ, ਤੁਸੀਂ ਅੱਜ ਵੀ ਬੇਸ਼ੱਕ ਸਰੀਰਕ ਤੌਰ ਤੇ ਤੁਸੀਂ ਸਾਡੇ ਦਰਮਿਆਨ ਨਹੀਂ ਹੈ, ਅਸੀਂ ਤੁਹਾਨੂੰ ਨਹੀਂ ਦੇਖਿਆ, ਤੁਹਾਡੇ ਗੀਤਾਂ ਦੇ ਜ਼ਰੀਏ ਅਸੀਂ ਮਹਿਸੂਸ ਕਰਦੇ ਹਾਂ ਕਿ ਤੁਸੀਂ ਵਾਕਈ ਬਾਕਮਾਲ ਇਨਸਾਨ ਵੀ ਹੋਵੋਗੇ, ਇੱਕ ਵਧੀਆ ਮਤਲਬ ਕਲਾਕਾਰ ਦੇ ਨਾਲ ਨਾਲ ਇੱਕ ਬਹੁਤ ਵਧੀਆ ਇਨਸਾਨ ਵੀ ਹੋਵੋਗੇ। ਸੋ ਇੱਥੇ ਮੈਂ ਦੱਸ ਦਿਆਂ ਕਿ ਲੋਕ ਗੀਤ ਦੋਗਾਣੇ ਗਾਉਣ ਦਾ ਇਹਨਾਂ ਦਾ ਮੇਨ ਜਿਹੜਾ ਸੀਗਾ, ਕਹਿ ਸਕਦੇ ਆ ਕਿ ਸ਼ੌਕ ਸੀ ਇਹਨਾਂ ਦਾ। ਸੋ ਇਹਨਾਂ ਨੇ ਆਪਣਾ ਨਾਮ ਕਮਾਇਆ ਆਪਣੇ ਪਰਿਵਾਰ ਦਾ, ਔਰ ਸਭ ਤੋਂ ਪਹਿਲਾਂ ਜਿਹੜਾ ਇਹ ਰਿਕਾਰਡ ਹੈ ਇਹਨਾਂ ਨੂੰ ਐਚ ਐਮ ਬੀ ਕੰਪਨੀ ਵੱਲੋਂ ਕੀਤਾ ਗਿਆ ਸੀ। ਸੋ ਤੁਸੀਂ ਜਿੱਥੇ ਵੀ ਹੋ, ਮਾਲਕ ਤੁਹਾਡੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਤੁਸੀਂ ਇਸੇ ਤਰ੍ਹਾਂ ਜਿੰਨੀ ਵੀ ਸੇਵਾ ਕੀਤੀ ਹੈ, ਦੁਆ ਕਰਦੇ ਹਾਂ ਕਿ ਜਿੱਥੇ ਵੀ ਤੁਸੀਂ ਹੋ ਕਿਸੇ ਨਾ ਕਿਸੇ ਰੂਪ ਵਿੱਚ ਸੇਵਾ ਜ਼ਰੂਰ ਕਰਦੇ ਹੋਵੋਗੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।